ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਵੀ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਆਪਣੀ ਸਵੇਰ ਦੀ ਮਿੱਤਰੋ ਸ਼ੁਰੂਆਤ ਆਪਣੇ ਦੁੱਧ ਦੇ ਕੱਪ ਤੋਂ ਹੋ ਗਈ ਆ ਤੇ ਜਿਮ ਤੋਂ ਆਪਾਂ ਆ ਗਏ ਆ ਤੇ ਆਪਾਂ ਨੇ ਇੱਕ ਛਕਿਆ ਬਨਾਨਾ ਤੇ ਦੋ ਖਾਧੀਆਂ ਨੇ ਪਿੰਨੀਆਂ ਤੇ ਹੁਣ ਆਪਾਂ ਤਿਆਰ ਆਪਣੇ ਕੰਮ ਕਰਨ ਵਾਸਤੇ, ਹਨਾ ਪੈਂਥਰੀ? ਪੈਂਥਰੀ ਮੇਰੇ ਕੋਲ ਆ ਕੇ ਬਹਿ ਨਹੀਂ ਜਦ ਮੈਂ ਜਿਮ ਤੋਂ ਆਉਂਦੇ ਨਾ। ਇੱਧਰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਠੀਕ ਹੈ ਜੀ।
ਹਾਲੇ ਜ਼ੁਕਾਮ ਦੀ ਰਹਿੰਦੀ ਹੈ ਕੱਚ ਮਾੜੀ ਮਾੜੀ, ਹਨਾ?
ਹਾਂਜੀ ਹਾਂਜੀ, ਹੌਲੀ ਹੌਲੀ ਜਾਂਦਾ ਹੁੰਦਾ ਜੀ ਇਹ।
ਇਹ ਤਾਂ ਗੱਲ ਹੈ। ਜ਼ੁਕਾਮ ਕਹਿੰਦਾ ਜਦੋਂ ਆਉਂਦਾ ਨਾ ਉਦੋਂ 1 ਲੱਖ ਤੇ ਆ ਜਾਂਦਾ, ਫਿਰ ਬੰਦਾ ਬੁਖਾਰ ਹੁੰਦਾ, ਫਿਰ ਬਾਅਦ ਜਦੋਂ ਜਾਂਦਾ ਵੀ ਹੌਲੀ ਹੌਲੀ ਛਾਤੀ ਜਾਮ ਹੁੰਦੀ, ਹੌਲੀ ਹੌਲੀ ਜਾਂਦਾ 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 ਜਾਂਦਾ।
ਇਹ ਤਾਂ ਬੁਖਾਰ ਤੋਂ ਵੀ ਭੈੜਾ ਹੁੰਦਾ ਹੈ ਜੀ, ਹਨਾ? ਬੁਖਾਰ 'ਚ ਤਾਂ ਬੰਦਾ ਸੌ ਜਾਂਦਾ, ਇਹਦੇ ਵਿੱਚ ਤਾਂ ਬੰਦਾ ਅੱਧਾ ਨਾ ਸੌਣ ਜੋਗਾ, ਨਾ ਬੁਖਾਰ ਹੀ ਚੜਦਾ ਨਾ ਉਤਰਦਾ।
ਬੰਦਾ ਬੁੱਝੇ ਹੋ ਗਿਆ ਜਿਵੇਂ, ਹਨਾ?
ਹਾਂਜੀ ਹਾਂਜੀ।
ਜਿਵੇਂ ਕੰਨ ਸੀਟੀ ਵੱਜੀ ਹੋਣੀ, ਭੂੰ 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 ਕਰੀ ਇਦਾਂ ਹੋ ਜਾਂਦਾ, ਹਨਾ?
ਹਾਂਜੀ ਹਾਂਜੀ, ਭਾਰਾ ਭਾਰਾ ਸਿਰ ਹੋ ਜਾਂਦਾ ਹੈ।
ਭਾਰਾ ਭਾਰਾ ਸਿਰ ਹੋ ਜਾਂਦਾ ਨਾ।
ਹਾਂਜੀ ਹਾਂਜੀ।
ਹੁਣ ਫਿਰ ਐਂ ਕਰ, ਇੱਕ ਦਿਨ ਨਾ ਆਪਣੀ ਚਾਹ ਦਾ ਘੁੱਟ ਪੀ ਕੇ ਵਧੀਆ ਗੋਲੀ ਗੋਲੀ ਲੈ ਲੈ ਕੇ ਨਾਲ, ਠੀਕ ਹੈ?
ਹਾਂਜੀ ਹਾਂਜੀ।
ਇਹ ਪੈਂਥਰੀ, ਪੈਂਥਰੀ ਜਦੋਂ ਨਾ ਮਿੱਤਰੋ ਇਦਾਂ ਬੈਠਾ ਹੁੰਦਾ ਪੈਂਥਰ, ਉਦੋਂ ਸ਼ਿਕਾਰ ਦੀ ਪੂਰੀ ਤਾੜ ਤੇ ਹੁੰਦਾ ਹੈ। ਪੈਂਥਰ, ਇਹ ਪੈਂਥਰ, ਪੈਂਥਰੀ, ਪੈਂਥਰੀ, ਦੇਖੋ ਮਿੱਤਰੋ, ਉਹ ਤੇਰਾ ਭਲਾ ਹੋ ਜੇ, ਅੱਖਾਂ 'ਚ ਦੇਖੋ ਜ਼ਹਿਰ ਸਾਡੇ ਪੈਂਥਰ ਦੀ। ਲੈ ਹੋ ਗਿਆ ਸੁਸਤ ਬਸ, ਚੱਲ ਮੇਰੇ ਭਾਈ। ਪਤਾ ਨਹੀਂ ਰੱਬ ਵੱਲੋਂ ਕਿੱਦਾਂ ਦੀ ਇਹਨਾਂ ਨੂੰ ਗੁੜਤੀ ਮਿਲੀ ਵੀ ਆ ਵੀ 1 ਮਿੰਟ ਦੇ ਵਿੱਚ ਲੇਜ਼ੀ ਤੇ 1 ਮਿੰਟ ਦੇ ਵਿੱਚ ਕ੍ਰੇਜ਼ੀ, ਇਦਾਂ ਦੀ ਹਿਸਾਬ ਕਿਤਾਬ ਹੁੰਦਾ ਇਹਨਾਂ ਦਾ, ਸਾਡੇ ਪੈਂਥਰ ਦਾ ਤਾਂ ਇਦਾਂ ਦਾ ਹਿਸਾਬ ਕਿਤਾਬ ਹੈ। ਜਦ ਲੱਗਦਾ ਵੀ ਸੁੱਤਾ ਪਿਆ ਤੇ ਜ਼ਿਆਦਾ ਅਲਰਟ ਹੁੰਦਾ ਵੀ, ਇੰਨਾ ਅਲਰਟ ਹੁੰਦਾ ਵੀ ਐਂ ਲੱਗਦਾ ਵੀ ਇਹ ਬਸ ਵੀ ਇੱਕ ਇੰਨੀ ਜ਼ਿਆਦਾ ਐਕਟਿਵ ਵਿੱਚ ਆ ਕਿੱਥੋਂ ਗਈ, ਵੀ ਇੰਨੀ ਜ਼ਿਆਦਾ ਐਨਰਜੀ ਕਿੱਥੋਂ ਲਿਆਇਆ ਇਹ, ਇਦਾਂ ਦਾ ਹੁੰਦਾ।
ਜਦੋਂ ਤਾਂ ਸੁਸਤ ਹੈ ਫਿਰ ਤੈਨੂੰ ਛੇੜੀ ਜਾਓ, ਚੱਕੀ ਜਾਓ, ਕੁਛ ਨਹੀਂ ਕਹਿੰਦਾ। ਜਦ ਇਹ ਫਿਰ ਚੁਸਤੀ ਚ ਐਬ ਹੁੰਦਾ ਆਪਣੀ ਚ, ਫਿਰ ਨਹੀਂ ਹੱਥ ਲਵਾਉਂਦਾ ਇਹ ਜੀ, ਫਿਰ ਤਾਂ ਨਹੁੰ ਮਾਰਦਾ ਪਿੱਛੇ ਹਟੋ, ਇੰਨਾ ਚਾਂਭਲਿਆ ਫਿਰਦਾ ਹੁੰਦਾ ਜੀ ਫਿਰ ਤਾਂ।
ਹੈ ਪੈਂਥਰ, ਤੁਸੀਂ ਏਦਾਂ ਕਰਦੇ ਹੁੰਦੇ ਹੋ? ਹੈ ਜੀ ਦਿਓ ਉਹ ਕੱਟੋ ਤੈ ਟੈ ਟੈ ਆਂਖੋਂ ਦੇਖੋ ਪੈਂਥਰ ਕੀ ਆਂਖੋਂ ਕੋ ਦੇਖੋ। ਲੈ ਵੀ ਸੁਸਤ ਦੇਖੋ ਮਿੱਤਰੋ ਹੈ, ਮੈਂ ਕਿਹਾ ਨਾ ਲੈ ਸੁਸਤ ਹੋ ਗਿਆ, ਦੇਖੀ ਹੁਣ ਇਹ 1 ਮਿੰਟ 'ਚ ਐਕਟਿਵ, 1 ਮਿੰਟ 'ਚ ਐਕਟਿਵ। ਸਤਨਾਮ ਹੈ ਸੱਚਾ ਪਾਤਸ਼ਾਹ, ਸੁੱਖ ਰੱਖੀ ਮੇਰੇ ਦਾਤਿਆ। ਦੇਖੋ ਮਿੱਤਰੋ ਅੱਜ ਬਾਹਰ ਦਾ ਮੌਸਮ ਕਿੱਦਾਂ, ਅੱਜ ਬੱਦਲਵਾਈ ਦਾ ਸਵੇਰ ਦਾ ਹੀ ਕਿਣਮਣ ਕਿਣੀ ਛਿੱਟਮ ਛਿੱਟਾ ਜਾ ਹੋ ਹੀ ਜਾਂਦਾ ਹੈ। ਕਿੱਦਾਂ ਹਰਮਨ, ਗੁੱਡ ਮਾਰਨਿੰਗ।
Good morning.
ਬੜੀ ਲਫਟਾਂ ਠਾਲੀਆਂ ਅੰਦਰੋਂ ਪਰਫਿਊਮ ਦੀਆਂ।
ਅੱਛਾ, ਹੁਣ ਨਹੀਂ ਲੱਗੇ।
ਅੱਛਾ ਕਰਨਾ ਆਟਾ?
ਹਾਂਜੀ, ਨਹੀਂ ਆਟਾ ਚਾਹੀਦਾ।
ਅੱਛਾ ਮੈਂ ਲੈ ਕੇ ਆਟਾ ਮੈਗਜ਼ੀਨ ਚੋਂ।
ਹਾਂਜੀ।
ਤੇ ਹੋਰ ਕੀ ਚਿਮਰ ਕੇ ਮੰਗਵਾਉਣਾ ਮੈਗਜ਼ੀਨ ਤੋਂ, ਦੱਸ ਦੇ ਮੈਨੂੰ।
ਨਹੀਂ, ਹੋਰ ਤਾਂ ਨਹੀਂ, ਸੁਬਹ ਸ਼ਾਮ।
ਓਕੇ। ਲਓ ਵੀ ਆਪਾਂ ਨੇ ਧੋਣੇ ਮੇਰੇ ਤੋਂ ਸਲਾਦਾ ਲਤੂਗਾ, ਜਿਹੜਾ ਆਪਾਂ ਆਪਣੇ ਕਬਾਬ ਦੇ ਵਿੱਚ ਪਾਉਂਦੇ ਆ ਨਾ, ਉਹ ਚੰਗੀ ਤਰ੍ਹਾਂ ਧੋ ਕੇ ਵਰਤਦਾ। ਕਈ ਵਾਰ ਤੁਹਾਨੂੰ ਖੇਤ ਚੋਂ ਵੱਢ ਕੇ ਲੈ ਕੇ ਆਉਂਦਾ, ਰੇਤਾ ਰੂਤਾ ਲੱਗਿਆ ਹੁੰਦਾ। ਆਪਾਂ ਇਹ ਧੋ ਕੇ ਚੰਗੀ ਤਰ੍ਹਾਂ ਇੱਥੇ ਰੱਖ ਦੇਣਾ, ਫਿਰ ਸ਼ਾਮ ਤੱਕ ਐਂ ਸੁੱਕ ਜੂਗਾ।
ਕਫੇ ਬਣਾ ਲਈਏ ਮੈਂ ਤਾਂ।
ਬਣਾ ਲਾ ਘੁੱਟ ਪੀਣਾ ਜੀ ਕਰਦਾ ਆ, ਬਣਾ ਲਾ।
ਇੱਕ ਇੱਕ ਬਣਾ ਲਈਏ ਨਾ।
ਹਾਂ ਬਣ ਗਈ, ਬਣ ਗਈ ਚਾਹ ਮਤਲਬ।
ਹਾਂਜੀ।
ਲੈ ਬਈ ਐ ਕੋਲੋ ਐ ਕੋਲੋ ਐ ਕੋਲੋ ਐ ਕੋਲੋ। ਦੇਖੋ ਮਿੱਤਰੋ ਸਾਡੀ ਕੈਫੇ, ਨਾਲੇ ਕੰਮ ਕਰੀ ਜਾਈ ਦੁਕਾਨ ਤੇ, ਨਾਲੇ ਚਾਹ ਪੀ ਜਾਈਦੀ ਹੈ, ਨਾਲੇ ਗੱਲਾਂ ਮਾਰੀ ਜਾਈਦੀਆਂ ਹੈ। ਹੋਰ ਦੱਸ ਕੀ ਚਾਹੀਦਾ ਹੈ?
ਖੰਡ ਤੁਸੀਂ ਤਾਂ ਨਹੀਂ ਪਾਉਣੀ?
ਨਹੀਂ, ਮੈਂ ਪੀਣਾ ਸੈਂਸਾ ਜ਼ੁਕਰ ਤੋਂ, ਬਿਨਾਂ ਖੰਡ ਤੋਂ।
ਬਿਨਾਂ ਖੰਡ।
ਹਾਂ, ਜ਼ੁਕਰ ਨੂੰ ਖੰਡ ਕਹਿ ਦਿੰਦੇ ਆ। ਨਹਾ ਧੋ ਕੇ ਫਰੈਸ਼ ਹੋ ਗਏ ਸੀ ਸਮਾਨ ਜਾ ਕੇ ਲੈਣ ਵਾਸਤੇ, ਪਰ ਦੁਕਾਨ ਦੇ ਵਿੱਚ ਐਂਟਰ ਹੋਇਆ ਤਾਂ ਮੈਨੂੰ ਪਤਾ ਲੱਗਿਆ ਵੀ ਇੱਕ ਇਹੋ ਜਿਹਾ ਬੰਦਾ ਆਪਣੀ ਦੁਕਾਨ ਤੇ ਆਇਆ ਨਾ, ਤੁਹਾਨੂੰ ਮਿਲਾਉਣਾ ਕੌਣ ਹੈ। ਇੱਦਾਂ ਮਿਲੋ ਗੁਰਪ੍ਰੀਤ ਸਿੰਘ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਕੀ ਹਾਲ ਚਾਲ ਨੇ?
ਵਧੀਆ, ਤੁਸੀਂ ਦੱਸੋ?
ਠੀਕ ਠਾਕ ਹੈ।
All good.
ਦੇਖੋ ਮਿੱਤਰੋ ਮੁੰਡੇ ਕੀ ਨਹੀਂ ਹੈ, ਉਦਾਂ ਦਾ ਹੀ ਆ। ਇਹਨੇ 2 ਮਹੀਨੇ ਵਿੱਚ ਜਿਮ ਨਹੀਂ ਲਾਈ ਹੈਗੀ ਵਿੱਚ।
ਨਹੀਂ, ਮੋਟਾ ਹੋ ਗਿਆ।
ਕੀ ਹੋ ਗਿਆ ਮੋਟਾ ਹੋ ਗਿਆ?
ਮਹੀਨਾ ਨਹੀਂ ਲਾਈ ਸੀ।
ਮਹੀਨੇ ਨਹੀਂ ਲਾਈ, ਕੀ ਹੋ ਗਿਆ ਹੁਣ ਮੋਟੇ ਮਹੀਨੇ 'ਚ ਫਰਕ ਪੈ ਗਿਆ?
ਮੋਟਾ ਹੋ ਗਿਆ। ਤਲੀਆਂ ਚੀਜ਼ਾਂ ਵੱਧ ਛੱਡੀਆਂ।
ਤਲੀਆਂ ਚੀਜ਼ਾਂ ਬਹੁਤ ਖਾਧੀਆਂ ਕਹਿੰਦਾ ਮੈਂ। ਸਹੀ ਹੈ ਨਾ, ਨਾ ਕੋਈ ਗੱਲ ਨਹੀਂ, ਗੱਲਾਂ ਤਾਂ ਸਹੀ ਹੈ ਇੱਕ ਨਾ ਗੱਲ, ਠੀਕ ਹੋ ਜਾਣਾ ਕੰਮ, ਕੋਈ ਗੱਲ ਨਹੀਂ।
ਅੱਜ ਇੱਕ ਹੁਣ ਕਾਰਡੀਓ ਵੀ ਅੱਧਾ ਘੰਟਾ ਕਰੀਦਾ, ਅੱਗੇ 10 ਮਿੰਟ ਹੀ ਕਰਦੇ ਸੀ।
ਹੁਣ ਦੁਬਾਰਾ ਫੇਰ ਮੁੰਡੇ ਨੇ ਜਿਮ ਸਟਾਰਟ ਕਰਤੀ ਆ, ਤੇ ਹੁਣ ਤੈਨੂੰ ਕੋਚ ਦੀ ਲੋੜ ਹੈਗੀ ਆ?
ਨਹੀਂ, ਹੁਣ ਨਹੀਂ ਲੋੜ।
ਅਰੇ ਉਹ ਮੁੱਕਰ ਗਿਆ, ਹੁਣ ਨਹੀਂ ਲੋੜ ਹੈਗੀ। ਹੁਣ ਕੋਚ ਪੇਮੈਂਟ ਵਾਲਾ ਮਿਲਣਾ ਸੀਗਾ, ਕਹਿੰਦਾ ਹੁਣ ਕੋਚ ਦੀ ਲੋੜ ਨਹੀਂ। ਮੈਂ ਕਹਿੰਦਾ ਸੀ, ਮੈਂ ਕਿਹਾ ਵੀ ਹੁਣ ਜੇ ਕੋਚ ਦੀ ਲੋੜ ਹੈ ਨਾ, ਹੁਣ ਕੋਚ ਪੇਮੈਂਟ ਵਾਲਾ ਮਿਲਣਾ, ਹੁਣ ਕਹਿੰਦਾ ਹੁਣ ਕੋਚ ਦੀ ਲੋੜ ਹੀ ਨਹੀਂ ਹੈਗੀ ਮੈਨੂੰ। ਠੀਕ ਹੋ ਗਿਆ। ਹੋਰ ਚੜ੍ਹਦੀ ਕਲਾ, ਘਰ ਪਰਿਵਾਰ ਸਭ ਠੀਕ ਠਾਕ, ਚੜ੍ਹਦੀ ਕਲਾ ਵਿੱਚ ਹੈ?
ਹੋਰ ਸਭ ਵਧੀਆ, ਹਾਂਜੀ, ਸਭ ਵਧੀਆ ਜੀ, ਤੁਸੀਂ ਦੱਸੋ?
ਚੱਲ ਸ਼ੁਕਰ ਹੈ ਮਾਲਕ ਦਾ। ਹੋਰ ਗੱਲਾਂ ਬਾਤਾਂ?
ਗੱਲ ਬਾਤਾਂ ਬਸ ਕਰਦੇ ਬਾਅਦ ਚ।
ਹੁਣ ਮਿੱਤਰੋ ਆਪਾਂ ਚੱਲਦੇ ਆਂ ਆਪਣੀ ਮਾਰਕੀਟ, ਸਮਾਨ ਜਾ ਕੇ ਲੈ ਕੇ ਆਉਂਦੇ ਹਾਂ ਅੱਜ। ਹੁਣ ਤਾਂ ਮਿੱਤਰੋ ਮੀਂਹ ਵੀ ਉਤਰਿਆ ਆ।
ਹਾਂਜੀ ਵੀਰੇ, ਖਾਣ ਲਈ ਲੈ ਕੇ ਆਏ ਆ।
ਕਿਆ ਲਿਆਂਦਾ? ਬਿਸਕਿਟ।
ਯੈਸ।
ਓ ਮਾਈ ਗॉड, ਪਾਰਲੇ ਜੀ ਲਿਆਉਂਦੀ, ਪਾਰਲੇ ਜੀ।
ਨਹੀਂ ਬਸ। ਹੋਰ
ਮੈਂ ਮਾੜਾ ਮਾਰਕੀਟ ਸਮਾਨ ਲੈਣ ਚੱਲੇ।
ਓਕੇ।
ਓਕੇ ਓਕੇ, ਜਾਓ ਜੀ।
ਓਕੇ ਓਕੇ ਮਾਰ ਓਕੇ। ਹਾਂਜੀ, ਕੀ ਰਹਿ ਗਿਆ?
ਹਾਂਜੀ। ਮੈਂ ਵੀ ਜਾਣਾ ਸੀਗਾ ਜੀ, ਸਮਾਨ ਲੈ ਕੇ ਆਉਣਾ ਜੀ ਮੈਂ ਵੀ, ਨਾਲੇ ਚੱਲਦੀ ਹਾਂ ਤੁਹਾਡੇ।
ਚੱਲ ਆ ਜਾ ਫਿਰ। ਠੀਕ ਹੋ ਗਿਆ ਫਿਰ ਤਾਂ। ਕਹਿੰਦਾ ਇੱਕ ਇੱਕ ਦੋ ਨਹੀਂ ਹੁੰਦੇ, ਇੱਕ ਵਾਰੀ ਕਿੰਨੇ ਹੁੰਦੇ ਆ?
11 ਹੁੰਦੇ ਆ ਜੀ।
ਉਹ ਤੇਰਾ ਭਲਾ ਹੋ ਜਾਏ, 11 ਹੁੰਦੇ, ਸਹੀ ਗੱਲ ਹੈ। ਚੱਲ ਬਾਈ ਛਤਰੀ ਮੈਂ ਤਾਂ ਤੇਰੇ ਇਧਰ।
ਚਲੋ ਤੁਸੀਂ ਉਧਰ ਨੂੰ ਬੈਠ ਚਲੋ।
ਹਾਂ, ਕਹਿੰਦਾ ਹੁਣ ਬਣੀ ਆ ਗੱਲ।
ਸਹੀ ਗੱਲ ਹੈ, ਅੱਛਾ ਮੀਂਹ ਥੋੜਾ ਹੀ ਪੈਂਦਾ ਹੋਵੇ ਜੀ।
ਸਹੀ ਗੱਲ, ਛਤਰੀ ਦਾ ਸਹਾਰਾ ਰਹਿੰਦਾ ਤੇ ਕੱਪੜੇ ਸਿੱਲੇ ਸਿੱਲੇ ਹੋ ਜਾਂਦੇ ਆ।
ਹਾਂਜੀ। ਹਾਂਜੀ।
ਲੈ ਫਿਰ ਬੂਸਤੇ ਆਪਣੇ ਪਾਉਣੀ ਆ ਜ਼ੁਕੀਨੀ ਪਾਉਣੀ ਹੈ, ਮਿਲਨਜ਼ਾਨੀਆਂ ਪਾਉਣੀ ਆ ਆਹ ਵਾਲੀ, ਤੇ ਪਲੱਸ ਪਾਉਣੀ ਆ ਟਮਾਟਰ ਲਾਲ ਹੈ।
ਗੋਂਤੀ ਮੈਂ ਹਾਂਜੀ। ਠੀਕ ਹੈ।
ਗਵੰਤੀ ਮਿੱਤਰੋ ਜ਼ਰੂਰ ਪਾਉਣੀ ਚਾਹੀਦੀ ਆ, ਇਹ ਆਪਣੀ ਵੀ ਤੇ ਸਾਰਿਆਂ ਦੀ ਸੇਫਟੀ ਵਾਸਤੇ।
ਹਾਂਜੀ।
4 5 3 4 ਪਾਉਣੀ ਆ ਨਾ।
ਤੀਨ, ਹਾਂ, ਵਾਧੂ ਵਾਧੂ।
ਬਹੁਤ ਹੈ ਤਿੰਨ।
ਇੱਕ ਆਪਾਂ ਲਵਾਂਗੇ ਮਿੱਤਰੋ ਬਨਾਨੇ। ਪੋਮੋਦੋਰੋ ਪਾ ਲਈ? ਪੋਮੋਦੋਰੋ ਗ੍ਰਾਪਲ ਇਹ ਪਾ ਲਾ।
ਉਹ ਪਾਉਣ ਲੱਗੀ ਹੈ ਜੀ।
ਇੱਕ ਗੱਲ ਤਾਂ ਮਿੱਤਰੋ ਤੁਹਾਨੂੰ ਮੰਨਣੀ ਪੈਣੀ ਆ, ਬੀਬੀਆਂ ਦੇ ਸਮਾਨ ਲੈ ਕੇ ਜਾਣ ਦੇ ਔਰ ਬੰਦੇ ਦਾ ਸਮਾਨ ਲੈ ਜਾਣ ਜ਼ਮੀਨ ਸਮਾਨ ਦਾ ਫਰਕ ਹੈ। ਜਾਂ ਨਾ ਮੈਂ ਟਮਾਟਰ ਚੱਕਦਾ ਤਾਂ ਮੈਂ ਫਟਾਫਟ ਚੱਕਣਾ, ਬਸ ਇਹ ਤੋਂ ਪੁੱਛਿਆ ਜਾ ਚੱਕ ਹੀ ਪਾਈ ਜਾਣਾ। ਸਿਮਰ ਨੇ ਇਕੱਲਾ ਟਮਾਟਰ ਚੱਕਣਾ, ਉਹਨੂੰ ਟੋਹਣਾ, ਦੇਖਣਾ, ਫੇਰ ਬਾਅਦ ਚ ਬੂਸਤੇ ਪਾਉਣਾ।
ਹਾਂਜੀ, ਤੁਸੀਂ ਤਾਂ ਐਵੇਂ ਲੈ।
ਮੈਨੂੰ ਕਿਹਾ ਮੈਂ ਖਿੱਚ ਚੜ੍ਹ ਜਾਣਾ, ਮੈਂ ਕਿਹਾ ਡੂਢ ਘੰਟਾ ਲਾਦਾ ਟਮਾਟਰ ਹੀ ਨਹੀਂ ਪਏ ਤੇਰੇ ਹਲੇ ਗਲੇ। ਆ ਦੇ।
ਆਹ ਸਹੀ ਹੈ ਜੀ, ਆਹ ਆਹ ਸਹੀ ਹੈ।
ਆਹ ਸਹੀ ਆ। ਸਿਮਰ ਆ ਵੀ ਲੈਣਾ ਸੀਗਾ ਰੂਕਲਾ ਤੇ ਬਜ਼ੀਲੀਕੋ ਹੈ।
ਹਾਂਜੀ ਹਾਂਜੀ, ਲੈਣਾ ਸੀ, ਹਾਂਜੀ।
ਨਾਲੇ ਆਪਾਂ ਲਵਾਂਗੇ ਮਿੱਤਰੋ ਅੱਜ ਅੰਗੂਰ, uva bianca, uva bianca senza semi, 500 ਗ੍ਰਾਮੀ, ਅੱਧਾ ਕਿਲੋ ਦੇ ਆ। ਇਹ ਚ ਬੀਜ ਨਹੀਂ ਹੈਗੇ, ਲਿਖਿਆ ਦੇਖੋ senza semi। ਅਨਾਰ ਨੂੰ ਮਿੱਤਰੋ ਇਟਾਲੀਆ ਦੇ ਵਿੱਚ ਕਹਿ ਦਿੰਦੇ ਆ, ਇਟਾਲੀਆ ਦੇ ਵਿੱਚ ਮੇਲੋਗਰਾਨਾ ਅਨਾਰ ਨੂੰ। ਤੇ ਆਹ ਇਹ ਖਰਬੂਜਾ, ਖਰਬੂਜੇ ਨੂੰ ਕਹਿ ਦਿੰਦੇ ਆ ਇਟਾਲੀਆ ਵਿੱਚ ਮੇਲੋਨੀ ਜਾਲੀ, ਮਤਲਬ ਵੀ ਪੀਲੀ ਮੇਲੋਨੀ ਆ, ਇਹ ਪੀਲਾ ਖਰਬੂਜਾ ਹੈ। ਇਹ ਹੈਗਾ ਪਪੀਤਾ, ਪਪੀਤੇ ਨੂੰ ਕਹਿ ਦਿੰਦੇ ਆ ਪਪਾਇਆ। ਆਹ ਹੈਗਾ ਛਿੱਲਿਆ ਵਾ ਨਾਰੀਅਲ, ਮਤਲਬ ਪੀਣ ਵਾਸਤੇ ਪਰੋਂਤੋ ਹੈ, ਤੇ ਇਹਨੂੰ ਕਹਿ ਦਿੰਦੇ ਆ ਨੋਸ਼ੇ ਦੀ ਕੋਕੋ। ਨੋਸ਼ੇ ਕਹਿ ਦਿੰਦੇ ਬੀਜ ਨੂੰ, ਵੀ ਨਾਰੀਅਲ ਦਾ ਬੀਜ ਹੈ ਇਹ। ਐਰੋਸਪੇਨ ਦੇ ਵਿੱਚ ਵੀ ਮਿੱਤਰੋ ਆ ਗਿਆ ਸਮਾਨ ਬਿੱਲੀਆਂ ਦਾ, ਗਾਤੂਆਂ ਦਾ। ਅੱਗੇ ਨਾ ਇਹ ਮਾਰਕੀਟ 'ਚ ਇਕੱਲਾ ਸਮਾਨ ਮਿਲਦਾ ਹੁੰਦਾ ਸੀ ਖਾਣ ਪੀਣ ਦਾ, ਹੁਣ ਨਹੀਂ। ਹੁਣ ਤਾਂ ਦੇਖੋ ਤੁਸੀਂ ਇਹਦੇ ਵਿੱਚ ਬੂਟ ਵੀ, ਚੱਪਲਾਂ ਵੀ, ਕੱਪੜੇ ਵੀ ਤੇ ਬਾਕੀ ਹੋਰ ਸਾਰਾ ਸਮਾਨ ਕਬੂਤਰਾਂ ਕਬਾਤਰਾਂ ਵਾਸਤੇ। ਇੱਧਰ ਜੇ ਡੋਗੀ ਗੱਡੀ ਰੱਖ ਕੇ ਲੈ ਕੇ ਆਉਣਾ, ਮਤਲਬ ਵੀ ਹਰੇਕ ਸਮਾਨ ਹੁਣ ਮਾਰਕੀਟ 'ਚ ਮਿਲਣ ਲੱਗਿਆ। ਤੇ ਆਹ ਦੇਖੋ ਆਹ ਵੀ ਬਿੱਲੀਆਂ ਦਾ ਜਿਹੜਾ ਘਰ ਜੇ, ਇਹ ਵੀ ਆ ਗਿਆ। ਟੀਵੀ ਤੱਕ ਵੀ ਮਿੱਤਰੋ ਮਾਰਕੀਟ 'ਚ ਮਿਲਣ ਲੱਗੇ ਦੇਖੋ। ਹੁਣ ਤਾਂ ਕੁਰਸੀਆਂ ਮੇਜ਼ ਵੀ ਆ ਗਏ। ਲੈ ਵੀ ਆ ਰਹਿ ਗਿਆ ਸੀ ਹੁਣ ਤੇ ਹੈ ਵਾਲਾ।
ਹਾਂਜੀ ਆ ਰਹੀ।
ਰੱਬ ਨੇ ਵੀ ਨਾ ਮੀਂਹ ਨਾਲ ਝਰਨਾ ਜਮਾਂ ਹੀ ਬਰੀਕ ਬਰੀਕ ਲਾਇਆ ਹੋਇਆ, ਦੇਖੋ ਕਿੰਨਾ ਸੋਹਣਾ ਲੱਗਦਾ ਮਿੱਤਰੋ ਮੀਂਹ ਦੇ ਉੱਪਰ ਨਿੱਕੀਆਂ ਨਿੱਕੀਆਂ ਮੀਂਹ ਦੀਆਂ ਬੂੰਦਾਂ ਦੇਖੋ ਇੱਧਰ। ਐਨ ਗੱਲਬਾਤ ਰੱਬ ਨੇ ਐਂਡ ਕਰੀ ਪਈ ਆ। ਠੰਡ ਵਾਲੀ ਕਰੀ ਵੀ ਆ, ਠੰਡ ਵੀ ਹੋ ਗਈ ਅੱਗੇ ਨਾਲੋਂ ਹਨਾ।
ਹਾਂਜੀ ਹਾਂਜੀ, ਠੰਡ।
ਟਾਈਮ ਹੁਣ 1:45 ਹੋਣੇ ਵਾਲਾ ਮਿੱਤਰੋ। ਗੁਰਸ਼ਾਨ ਵੀਰ ਵੀ ਆਪਣਾ ਸਕੂਲ ਤੋਂ ਆ ਗਿਆ। ਗੁਰਸ਼ਾਨ ਵੀਰ ਦਾ ਫੋਨ ਆ ਗਿਆ, ਕਹਿੰਦਾ ਮੈਂ ਖੜਾ ਸਟੇਸ਼ਨ ਤੇ, ਪਾਪਾ ਮੈਨੂੰ ਜਾਂਦੇ ਜਾਂਦੇ ਲੈ ਜਾਓ। ਲਾਈ ਦਾ ਫੋਨ ਬਾਹਰ ਆ ਗਿਆ।
ਹਾਂਜੀ, ਲਾਉਣੀ ਆ। ਹੈਲੋ। ਹਾਂਜੀ ਪੁੱਤ, ਕਿੱਥੇ ਹੋ?
ਆ ਵੀ ਆ ਖੜਾ, ਇਹ ਦਿਖਦਾ ਫਿਰ ਗੱਡੀ ਉਧਰੋਂ ਆਈ ਨਹੀਂ ਹੈਗੀ। ਫੋਨ 'ਚ ਇੰਨਾ ਮਸਤ ਹੈ ਨਾ।
ਰਸਤੇ ਤੇ ਖੜੇ ਰਹੇ ਆ।
ਹਾਂ।
ਗੁਰਸ਼ਾਨ, ਗੁਰਸ਼ਾਨ ਆ ਗਈ।
ਕੀ ਸੋਚਣ ਲੱਗਿਆ ਸੀਗਾ?
ਬਸ ਕੁਝ ਨਹੀਂ, ਖੜਾ ਸੀਗਾ।
ਆ ਜਾ ਬਹਿ ਜਾ।
ਆ ਗਿਆ।
ਸਾਨੂੰ ਖੜਨੇ 15 ਮਿੰਟ ਹੋਏ ਖੜੇ ਇੱਥੇ ਹੈ।
ਹੋਰ।
ਅਸੀਂ 15 ਮਿੰਟ ਖੜੇ ਦੇਖੀਏ, ਮੈਂ ਕਿਹਾ ਵੀ ਹੁਣ ਗੁਰਸ਼ਾਨ ਘੁੰਮੇ, ਹੁਣ ਗੁਰਸ਼ਾਨ ਘੁੰਮਦਾ ਜਾਂ ਗੁਰਸ਼ਾਨ ਘੁੰਮੇ ਹੀ ਨਹੀਂ ਗਿਆ, ਫਿਰ ਮੈਂ ਹਾਰ ਕੇ ਹਾਰਨ ਮਾਰੇ।
ਅੱਛਾ। ਨਹੀਂ, 15 ਦਾ ਨਹੀਂ, ਦੋ ਹੋਏ ਹੋਣੇ।
ਹਾਂ,
ਸੱਚੀਆਂ ਦੋ ਕੇ ਹੋਏ ਸੀ।
ਸੱਚੀ ਦੋ ਹੋਏ ਆ। ਲੇਕਿਨ ਆਈ ਗੱਡੀ ਤਰੋਂ ਐਨ ਪੂਰੀ ਜਿਹੀ ਜਗ੍ਹਾ ਛੱਡੀ ਹੋਈ ਇਧਰ ਹੈ।
ਹਾਂਜੀ ਹਾਂਜੀ। ਹਾਂਜੀ, ਬਚਾ ਕੇ ਬਚਾ।
ਓਕੇ,
ਸਹੀ ਹੈ, ਹਾਂਜੀ।
ਠੀਕ ਹੋ ਗਿਆ। ਬੱਸ ਵੀ ਆ ਗਈ।
ਹੁਣ ਟਾਈਮ ਤੋਂ 3:30 ਹੋ ਗਏ ਸ਼ਾਮ ਦੇ, ਉਹ ਟਾਈਮ ਤੇ ਲੱਗਿਆ ਵਾ ਤੇ ਆਪਣੀ ਸਾਰੀ ਟੀਮ ਆਈ ਹੋਈ ਹੈ ਇੱਧਰ ਆਓ। ਸਾਰੀ ਟੀਮ ਆਪਣੀ ਆਈ ਹੋਈ ਹੈ ਤੇ ਆਪਣਾ ਚੱਲਦਾ ਆਪਣੀ ਇੰਸਟਾਗ੍ਰਾਮ ਰੀਲਾਂ ਵਾਸਤੇ ਸ਼ੂਟ ਚੱਲ ਰਿਹਾ ਆਪਣਾ ਉਰੇ। ਸਾਨੂੰ ਅੱਧਾ ਘੰਟਾ ਲਗਭਗ ਲੱਗੇ ਨੂੰ ਹੋ ਗਿਆ ਆਪਣੇ ਵੀਡੀਓ ਵੀਡੀਓ ਬਣਾਉਂਦਿਆਂ ਨੂੰ, ਤੇ ਹਲੇ ਹੋਰ ਲੱਗਣੇ 1.5 2 ਘੰਟੇ, ਮਤਲਬ ਵੀ ਜਦ ਬਣਾਉਣ ਲੱਗਦੇ ਫਿਰ 2.5 3 ਘੰਟੇ ਲੱਗ ਜਾਂਦੇ, ਸਮਾਂ ਕਾਫੀ ਲੱਗ ਜਾਂਦਾ।
Dai, esatto, aiutami. Così. Ma io sono assurda.
ਹੋਰ ਸੁਣਾ ਫੇ ਮੁੰਡਿਆ, ਕੀ ਹਾਲ ਚਾਲ ਹੈ ਤੇਰਾ?
ਵਧੀਆ ਵੀਰੇ, ਤੁਸੀਂ ਦੱਸੋ?
ਠੀਕ ਠਾਕ ਹੈ?
ਆਲ ਗੁੱਡ।
ਚੜ੍ਹਦੀ ਕਲਾ ਹੈ?
ਸਿਰਾ ਸਿਰਾ ਸਿਰਾ।
ਹੈਂ? ਅੱਜ ਕਾਫੀ ਟਾਈਮ ਸਪੈਂਡ ਕੀਤਾ ਮਿੱਤਰੋ ਆਪਣੇ ਕੇ ਬਲਪ੍ਰੀਤ ਨੇ। ਟਾਈਮ ਦੇਖੋ 5 ਵੱਜ ਗਏ ਹਨਾ, ਮੈਨੂੰ ਵੀ ਕਾਫੀ ਟਾਈਮ ਲੱਗਿਆ ਵੀਡੀਓ ਬਣਾਉਂਦੇ ਨੂੰ।
5 ਘੰਟੇ। 2:30 ਵਜੇ ਦੇ ਆਏ ਹੋ?
ਹੈਂ?
2:30 ਵਜੇ ਦੇ ਆਏ।
ਪੂਰੇ 2.5 ਘੰਟੇ ਲੱਗੇ ਮੇਰੇ ਤੋਂ, 2.5 ਘੰਟੇ। Due ora ਕਹੀਂ ਟੱਲ ਨਹੀਂ।
Tre due ora tre due ora mezza due mezza ora due mezza ora bene।
ਕਿਵੇਂ? ਹਾਂ, ਬਰਾਵੋ। ਕਬਾਬ ਵੀ ਆਪਣਾ ਪੱਕ ਗਿਆ, ਨੇੜੇ ਕਰਦਾ ਮਾੜਾ ਜਿਹਾ। ਕੱਟਦਾ ਮਾੜਾ ਜਿਹਾ ਫਿਰ ਹੈ?
ਹਾਂਜੀ, ਕੱਟ।
ਕੱਟ ਦਵਾਂ?
ਹਾਂਜੀ।
ਲੈ ਵੀ ਜਮਾ ਸ਼ੁਰੂ ਹੋਇਆ, ਤੇਰੇ ਕਬਾਬਾਂ ਦੀ ਵਾਰੀ ਆਈ ਆ।
ਹਾਂਜੀ, ਇਹ ਤਾਂ ਰੋਜ਼ ਹੀ ਆਉਂਦੀ ਹੁੰਦੀ ਹੈ ਜੀ।
ਚੱਲ ਬਾਈ, ਇਹ ਵੀ ਕਾਸੀ ਮਾਈ ਹੋਮ ਉਹਨਾਂ ਦਾ ਹੈ, ਜਿਹੜੇ ਚਾਈਨੀਜ਼ ਪਰਲੇ ਪਾਸੇ ਉਹਨਾਂ ਦਾ ਹੈ।
ਅੱਛਾ ਜੀ, ਠੀਕ ਹੈ, My home.
ਬਾਹਰ ਦਾ ਮੌਸਮ ਦੇਖੋ ਮਿੱਤਰੋ ਕਿਦਾਂ ਦਾ ਹੈ। ਮੀਂਹ ਹੁਣ ਪੈ ਕੇ ਹਟਿਆ ਹੀ ਆ ਹਾਲੇ, ਤੇ ਬਾਕੀ ਬਾਹਰ ਦੇਖੋ ਧੁੰਦ ਹੀ ਪਈ ਵੀ ਮਾੜੀ ਮਾੜੀ, ਲੱਗਦਾ ਵੀ ਕੱਲ ਨੂੰ ਸਵੇਰ ਨਾ ਪੂਰੀ ਧੁੰਦ ਧੁੰਦ ਹੀ ਹੋ ਗਿਆ। ਮੌਸਮ ਦੇ ਕਿੱਦਾਂ ਵਧੀਆ ਹੋਇਆ ਵਾ ਐਨ। ਆਹ ਟਾਈਮ ਦਾ ਨਾ ਪੂਰੀ ਐਨ ਸ਼ਾਂਤੀ ਹੋ ਜਾਂਦੀ ਆ ਉਹ ਰੋਡ ਦੇ ਉੱਤੇ, ਮਤਲਬ ਵੀ ਐਨ ਜਮੀ ਸ਼ਾਂਤੀ। ਸਿਆਲ 'ਚ ਇੱਦਾਂ ਹੀ ਹੁੰਦਾ ਹੈ। ਗਰਮੀ ਦੇ ਵਿੱਚ ਇੰਨੀ ਜ਼ਿਆਦਾ ਰੌਣਕ ਹੁੰਦੀ ਨਾ ਆਪਣੇ ਸ਼ਹਿਰ ਦੇ ਵਿੱਚ ਨਾ, ਛੱਡ ਗੱਲ ਦੋ ਤੁਸੀਂ। ਚਲਿਏ ਜੀ।
ਹਾਂਜੀ, ਚਲੋ ਜੀ।
ਲਓ ਜੀ ਮਿੱਤਰੋ, ਆਹ ਦੇਖੋ ਇੱਧਰ, ਇਹਨੂੰ ਕਹਿੰਦੇ ਆ ਯੋਗੁਰਟ ਇੰਟੈਰੋ ਬਿਆੰਕੋ ਲੈਂਡ। ਇਹ ਦਹੀਂ ਆਪਾਂ ਆਪਣੀ ਦੁਕਾਨ ਤੇ ਵਰਤਦੇ, ਘਰੇ ਵੀ ਆਪਾਂ ਹੀ ਖਾਂਦੇ ਆ। ਚਲਿਏ ਜੀ।
ਹਾਂਜੀ ਹਾਂਜੀ, ਚਲੋ।
ਦਹੀਂ ਵੈਸੇ ਰਾਤ ਨੂੰ ਖਾਣਾ ਨਹੀਂ ਚਾਹੀਦਾ, ਪਤਾ? ਰਾਤ ਨੂੰ ਖਾਣਾ, ਕੱਲ੍ਹ ਵਾਸਤੇ ਲੈ ਕੇ ਜਾਣਾ।
ਮੇਰਾ ਤਾਂ ਜੀ ਕਰਦਾ ਮੈਂ ਖਾ ਲੈਂਦੀ ਹਾਂ ਜੀ, ਹੁਣ ਜਦੋਂ ਮੈਨੂੰ ਖਾਣੇ ਨੂੰ ਦਿਲ ਕਰਦਾ ਮੈਂ ਖਾ ਲੈਂਦੀ ਹਾਂ ਜੀ।
ਰਾਤ ਨੂੰ ਦਹੀਂ ਕਦੇ ਨਹੀਂ ਖਾਈ ਜਾਂਦਾ, ਠੀਕ ਹੈ? ਮਤਲਬ ਕੱਲ੍ਹ ਨੂੰ ਸਵੇਰ ਦੇ ਭਾਵੇਂ 2 ਚਮਚ ਵੱਧ ਖਾ ਲਈ, ਮੈਂ ਤੈਨੂੰ ਕੁਝ ਨਹੀਂ ਕਹਿੰਦਾ ਹੈਗਾ, ਠੀਕ ਹੈ?
ਠੀਕ ਹੈ। ਠੀਕ ਹੈ ਜੀ।
ਰਾਤ ਨੂੰ ਖਾਣ ਪਿੱਛੇ ਮੈਂ ਤਾਂ ਰੋਕੂੰਗਾ ਜ਼ਰੂਰ, ਠੀਕ ਹੈ?
ਠੀਕ ਹੈ ਜੀ, ਮੇਰਾ ਗਲਾ ਵੀ ਤਾਂ ਹੀ ਨਹੀਂ ਠੀਕ ਹੋਇਆ ਜੀ ਇਹ ਖਾਣ ਕਰਕੇ।
ਹੋ ਸਕਦਾ ਹਾਂ ਇਹ ਕੁਝ ਵੀ ਚਾਹੇ, ਇਹਦੇ ਵਿੱਚ ਗੁੱਡ ਬੈਕਟੀਰੀਆ, ਪਰ ਰਾਤ ਨੂੰ ਨਹੀਂ ਖਾਣਾ ਚਾਹੀਦਾ ਨਾ। ਦੋ ਤਿੰਨ ਚੀਜ਼ਾਂ ਹੁੰਦੀਆਂ, ਜਿੱਦਾਂ ਖੀਰਾ ਹੋ ਗਿਆ, ਉਹ ਰਾਤ ਨੂੰ ਨਹੀਂ ਖਾਣਾ ਚਾਹੀਦਾ, ਹਨਾ?
ਠੀਕ ਹੈ ਜੀ। ਹਾਂਜੀ।
ਯੋਗੁਰਟ ਹੋ ਗਿਆ, ਹੋਰ ਕਈ ਚੀਜ਼ਾਂ ਦਾ ਇੱਦਾਂ ਨਾ।
ਹਾਂਜੀ।
ਇਸ ਕਰਕੇ ਥੋੜ੍ਹੀਆਂ ਮੈਨੂੰ ਫੋਲੋ ਕਰਿਆ ਕਰੋ ਥੋੜ੍ਹਾ ਜਿਹਾ, ਠੀਕ ਹੈ?
ਆਪ ਤਾਂ ਸੈੱਟ ਕਰੋ ਆਪਣੀਆਂ।
ਹਾਂ, ਖਾਣ ਪੀਣ ਦੇ ਮਸਲੇ ਖਾਸ ਤੌਰ ਤੇ।
ਹਾਂਜੀ ਹਾਂਜੀ, ਓਕੇ ਜੀ।
ਓਕੇ, ਟਾਈਮ ਮਿੱਤਰੋ 10:30 ਹੋਏ ਆ ਹਲੇ, ਤੇ ਆਪਣਾ ਕੰਮ ਕਾਰ ਨਿਬੜ ਗਿਆ, ਬਾਹਰ ਨਾ ਮੀਂਹ ਮੂੰਹ ਪੈਣ ਲੱਗ ਗਿਆ। ਤੇ ਬਾਕੀ ਆਹ ਤੁਹਾਨੂੰ ਦਿਖਾਉਣਾ ਮੈਂ ਕਿਆ ਚੀਜ਼ ਹੈ। ਇਹ ਹੈਗਾ ਸੇਬ। ਸੇਬ ਮਾਰੇ ਲਿਆਂਦਾ ਸੇਬ ਖਾਣ ਵਾਸਤੇ, ਮੈਂ ਕੰਮ ਨਾ ਦੌਰਾਨ ਸੇਬ ਖਾ ਲੂੰਗੀ।
ਪਰ ਬੁੱਧਵਾਰ ਦਾ ਦਿਨ ਹੋਵੇ ਤੇ 5 ਯੂਰੋ ਦਾ ਪੀਸਾ ਹੋਵੇ, ਆਫਰ ਲੱਗੀ ਹੋਵੇ, ਫਿਰ ਕਿ ਟਾਈਮ ਲੱਗੇ ਨਾ ਕਰੇ ਕੁਝ ਖਾਣ ਟਾਈਮ ਹੀ ਲੱਗਦਾ ਹੈਗਾ।
ਹਾਂਜੀ ਹਾਂਜੀ।
ਤੇ ਹੁਣ ਮਿੱਤਰੋ ਆਪਾਂ ਕੁਝ ਬਣਾਉਂਦੇ ਆ, ਕੁਝ ਖਾਂਦੇ ਪੀਂਦੇ ਆ ਆਪਾਂ। ਤੇ ਬਾਕੀ ਰੋਜ਼ ਦੀ ਤਰ੍ਹਾਂ ਤੁਸੀਂ ਅੱਜ ਦੇ ਵਲੌਗ ਵਿੱਚ ਮਿੱਤਰੋ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਆ, ਤੁਹਾਡਾ ਸਾਰਿਆਂ ਦਾ thanks, ਧੰਨਵਾਦ। ਮੈਨੂੰ ਸਮਝ ਨਹੀਂ ਆਉਂਦੀ, ਮੇਰੇ ਕੋਲ ਸ਼ਬਦ ਨਹੀਂ ਹੈਗੇ ਵੀ ਕਿੱਦਾਂ ਕਰਾਂ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਮਿੱਤਰੋ। ਤੇ ਜਿਹੜਾ ਤੁਸੀਂ ਇੰਨਾ ਜ਼ਿਆਦਾ ਪਿਆਰ ਸਤਿਕਾਰ ਮੈਨੂੰ ਤੇ ਮੇਰੇ ਵਲੌਗਾਂ ਨੂੰ ਤੇ ਮੇਰੀ ਫੈਮਿਲੀ ਨੂੰ ਦਿੰਦੇ ਹੋ, ਤੁਹਾਡਾ ਸਾਰਿਆਂ ਦਾ thanks ਇੱਕ ਵਾਰੀ ਫੇਰ। ਤੇ ਬਾਕੀ ਹੁਣ ਤਾਂ ਥੱਕੇ ਇੰਨੇ ਪਏ ਨਾ ਯਾਰ ਵੀ ਹੁਣ ਤਾਂ ਸਹੀ ਖੜ੍ਹ ਨਹੀਂ ਹੋ ਰਿਹਾ ਇਸ ਟਾਈਮ। ਕੋਈ ਜਿੱਦਾਂ ਸਵੇਰੇ ਉੱਠੇ ਆ, ਪਹਿਲਾਂ ਜਿੰਮ ਜੁਮ ਜਾ ਕੇ ਆਏ, ਉਸ ਤੋਂ ਬਾਅਦ ਫਿਰ ਜਿੰਮ ਦੇ ਵਿੱਚ ਲੈਗ ਡੇ ਸੀਗਾ। ਖਾਸ ਤੌਰ ਜਦੋਂ ਲੈਗ ਡੇ ਹੁੰਦਾ ਨਾ, ਉਦੋਂ ਨਾਲ ਸਰੀਰ ਦੀ ਐਨ ਮੱਤ ਵੱਜੀ ਪਈ ਹੁੰਦੀ ਆ। ਫਿਰ ਬਾਅਦ ਚ ਕੰਮਕਾਰ, ਫਿਰ ਆਪਣੇ ਘਰੇ ਸਾਰੇ ਦਿਨ ਦੇ ਤੁਹਾਡੇ ਨਾਲ ਸਾਰਾ ਆਪਾਂ ਸ਼ੇਅਰ ਕੀਤਾ, ਤੇ ਫਿਰ ਬਾਅਦ ਚ ਆਪਣੀ ਵੀਡੀਓ ਵਗੈਰਾ ਬਣਾਉਣ ਵਾਸਤੇ ਆ ਗਏ। ਉਹ ਸਭ ਤੋਂ ਵੱਧ ਥਕਾਉਂਦੇ ਆ, ਸਹੀ ਗੱਲ ਹੈ।
ਹਾਂਜੀ।
ਉਹ ਸਭ ਤੋਂ ਵੱਧ ਥਕਾਉਣ, ਉਹ ਜਿਹੜਾ ਇਟਾਲੀਅਨ 'ਚ ਬੋਲਣਾ ਪੈਂਦਾ ਨਾ, ਆਪਾਂ ਤਾਂ ਖੁਸ਼ ਰਹਿੰਦੇ ਆਪਣੀ ਪੰਜਾਬੀ ਭਾਸ਼ਾ ਬੋਲ ਕੇ, ਜਿੱਦਾਂ ਹੁਣ ਬੋਲਦੇ ਖੁੱਲੇ ਡੁੱਲੇ ਐਨ ਬੋਲਣਾ, ਕਹਿੰਦਾ ਬਿੰਦਾਸ ਬੋਲ ਕੇ ਮੈਨੂੰ ਵੱਧ ਮਜ਼ਾ ਆਉਂਦਾ। ਜਾਂ ਇਟਾਲੀਅਨ ਬੋਲਣੀ ਪੈਂਦੀ ਆ, ਉਹ ਘੁੱਟਮ ਘੁੱਟ ਜਿਹੀ ਥੋੜ੍ਹੀ ਮਹਿਸੂਸ ਹੁੰਦੀ ਆ।
ਫਿਰ ਉਸ ਪਹਿਲਾਂ ਸੋਚਣਾ ਪੈਂਦਾ ਹੈ ਕੀ ਕਹਿਣਾ, ਫਿਰ ਬੋਲਣੀ ਪੈਂਦੀ ਹੈ।
ਹਾਂ, ਬੋਲਣਾ ਪੈਂਦਾ, ਮਤਲਬ ਇੱਕ ਦਿਮਾਗ ਤੇ ਵਜਨ ਵੱਧ ਪੈਂਦਾ ਆਪਣੀ, ਕਿਉਂਕਿ ਨਾ ਜਿਹੜੀ ਆਪਣੀ ਮਾਤ ਭਾਸ਼ਾ ਉਹ ਹੈਗੀ ਪੰਜਾਬੀ। ਤੇ ਜਦੋਂ ਆਪਾਂ ਕਿਸੇ ਗੱਲ ਨੂੰ ਪੜ੍ਹਨਾ ਸਮਝਣਾ ਹੈ, ਉਹਨੂੰ ਪਹਿਲਾਂ ਦਿਮਾਗ ਦੇ ਵਿੱਚ ਦਿਮਾਗ ਐਟੋਮੈਟਿਕ ਉਹਨੂੰ ਟਰਾਂਸਲੇਟ ਕਰਕੇ ਫਿਰ ਸਮਝ ਵਾਸਤੇ ਆਉਂਦੀ। ਸਹੀ ਗੱਲ ਹੈ ਇੱਦਾਂ ਹੀ।
ਹਾਂਜੀ ਹਾਂਜੀ।
ਜੇ ਆਪਾਂ ਇਟਾਲੀਅਨ ਵੀ ਪੜ੍ਹਦੇ ਹਾਂ ਨਾ, ਤਾਂ ਆਪਣੇ ਦਿਮਾਗ ਦੇ ਵਿੱਚ ਉਹਦੀ ਐਟੋਮੈਟਿਕ ਟਰਾਂਸਲੇਸ਼ਨ ਹੁੰਦੀ ਆ, ਤਾਂ ਆਪਾਂ ਚੀਜ਼ ਸਮਝ ਵਿੱਚ ਆਉਂਦੀ ਆ।
ਨਾਲੇ ਜੇ ਕਿਸੇ ਨਾਲ ਗੱਲ ਕਰਦੇ ਆ, ਉਹ ਆਪਾਂ ਨਾਰਮਲ ਕਰਦੇ ਆ, ਪਰ ਜੇ ਕੋਈ ਚੀਜ਼ ਖਾਸ ਆਪਾਂ ਕਰਦੇ ਆ, ਫਿਰ ਉਹਦੇ ਲਈ ਸੋਚ ਕੇ ਬਣਾਉਣਾ ਪੈਂਦਾ।
ਹਾਂ, ਸ਼ਬਦ ਬੜੇ ਦੇਖਣੇ ਪੈਂਦੇ, ਹਰੇਕ ਚੀਜ਼ ਬੜੀ ਮੇਨਟੇਨ ਕਰਨੀ ਪੈਂਦੀ ਹੈ, ਇਸ ਕਰਕੇ ਥੱਕ ਜੀਦਾ। ਤੇ ਹੁਣ ਤਾਂ ਸਰੀਰ ਡਿੱਗੂ ਡਿੱਗੂ ਕਰਦਾ। ਤੇ ਘਰ ਜਾ ਕੇ ਮਤਲਬ ਬਣ ਕੇ ਬਣਾ ਕੁਝ ਖਾਣ ਪੀਣ ਨੂੰ ਵਧੀਆ ਜਿਹਾ।
ਠੀਕ ਹੈ ਜੀ।
ਮੈਂ ਖਾਊਂ ਕੱਲਾ ਸਲਾਦ ਸਿੰਪਲ ਅੱਜ, ਠੀਕ ਹੈ?
ਠੀਕ ਹੈ। ਹਾਂਜੀ।
ਕੱਲਾ ਸਲਾਦ ਖਾ ਮੈਂ ਹਲਕਾ ਫੁਲਕਾ ਖਾ ਕੇ ਫਿਰ ਸੋਵਾਂਗੇ, ਵਲੌਗ ਦੀ ਕਰਾਂਗੇ ਐਡੀਟਿੰਗ, ਤਾਂ ਕਰਕੇ ਤੁਹਾਨੂੰ ਸਵੇਰੇ ਦਿਨ ਚੜ੍ਹਦੇ ਨੂੰ ਵਲੌਗ ਚਾਹ ਦੇ ਗਲਾਸ ਨੂੰ ਦੇਖਣ ਨੂੰ ਮਿਲੇ। ਤੇ ਉਮੀਦ ਕਰਦਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ ਸੋਹਣੀ ਜਿਹੀ ਸਵੇਰ ਦੇ ਨਾਲ। ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।